ਮੈਂ ਆਮ ਆਦਮੀ ਪਾਰਟੀ ਦਾ ਯੂਥ ਵਿੰਗ ਦਾ ਪ੍ਰਧਾਨ ਆ। ਇਹ ਤਿੰਨੇ ਬੰਦੇ ਮੇਰੇ ਗਲ ਪਏ, ਪੱਗ ਲਾਈ ਇਹਨਾਂ ਨੇ।
ਤਰਨਤਾਰਨ 'ਚ ਸਰਪੰਚੀ ਦੀ ਚੋਣਾਂ ਨੂੰ ਲੈ ਕੇ ਭਿੜੀਆਂ ਆਪਸ 'ਚ ਦੋ ਧਿਰਾਂ। ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਵੱਲੋਂ ਲਗਾਏ ਗਏ ਗੰਭੀਰ ਦੋਸ਼, ਕਿਹਾ ਕਾਂਗਰਸੀਆਂ ਨੇ ਲਾਹੀ ਹੈ ਉਹਦੀ ਪੱਗ। ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ ਤਰਨਤਾਰਨ ਦੀਆਂ ਕਿ ਪਿੰਡ ਪੰਡੋਰੀ ਗੋਲਾ ਦੇ ਆਮ ਆਦਮੀ ਪਾਰਟੀ ਦੇ ਆਗੂ ਅਤੇ ਜ਼ਿਲ੍ਹਾ ਪ੍ਰਧਾਨ, ਜਿਸ ਵੱਲੋਂ ਦੂਸਰੀ ਧਿਰ ਉੱਪਰ ਗੰਭੀਰ ਦੋਸ਼ ਲਗਾਏ ਗਏ ਹਨ ਕਿ ਉਸ ਵੱਲੋਂ ਜਦ ਕਾਗਜ਼ ਭਰਨ ਆਏ ਤਾਂ ਦੂਸਰੀ ਧਿਰ, ਜੋ ਕਿ ਕਾਂਗਰਸੀ ਹੈ, ਉਹਨਾਂ ਵੱਲੋਂ ਉਸ ਉੱਪਰ ਹਮਲਾ ਕੀਤਾ ਗਿਆ ਅਤੇ ਉਹਦੀ ਪੱਗ ਲਾਹੀ ਗਈ। ਦਿਖਾਉਂਦੇ ਹਾਂ ਤੁਹਾਨੂੰ ਕੀ ਹੈ ਸਾਰਾ ਮਾਮਲਾ।
ਆ ਕਾਂਗਰਸੀ ਬੰਦੇ ਗਾਮਾ, ਜਿੰਦਾ, ਸ਼ੇਰੂ ਸਰਪੰਚ ਕਾਂਗਰਸ ਦਾ, ਇਹ ਮੇਰੇ ਗਲ ਪਏ ਆ ਜੀ। ਹਾਂਜੀ, ਮੈਂ ਆਮ ਆਦਮੀ ਪਾਰਟੀ ਦਾ ਯੂਥ ਵਿੰਗ ਦਾ ਪ੍ਰਧਾਨ ਆ। ਇਹ ਤਿੰਨੇ ਬੰਦੇ ਮੇਰੇ ਗਲ ਪਏ, ਪੱਗ ਲਾਈ ਇਹਨਾਂ ਨੇ। ਐਮਐਲਏ ਸਾਹਿਬ, ਇਹ ਤਿੰਨੇ ਬੰਦੇ, ਇੱਕ ਸ਼ੇਰੂ ਸਰਪੰਚ, ਗਾਮਾ ਜੋ ਬਿਜਲੀ ਬੋਰਡ ਦਾ ਅਫਸਰ ਆ, ਇਹ ਬਿਜਲੀ ਬੋਰਡ 'ਚ ਡਿਊਟੀ ਕਰਦਾ, ਇਹ ਬਿਜਲੀ ਬੋਰਡ 'ਚ ਡਿਊਟੀ ਕਰਦਾ, ਇਹਦਾ ਫਰਜ਼ ਨਹੀਂ ਬਣਦਾ। ਮੈਂ ਬਲਵਿੰਦਰ ਸਿੰਘ, ਆਮ ਆਦਮੀ ਪਾਰਟੀ ਦਾ ਪ੍ਰਧਾਨ, ਅੰਮ੍ਰਿਤਧਾਰੀ ਸਿੰਘ ਹੈ ਜੀ ਮੈਂ। ਇਹਨੇ ਸਾਡੇ ਪਿੰਡ ਦੇ ਕਾਂਗਰਸੀ ਸਰਪੰਚਾਂ ਨੇ ਇਹ ਕਰਤੂਤ ਕੀਤੀ ਆ। ਇਹ ਕਰਕੇ ਮੈਂ ਲਾਈਵ ਕਹਿੰਦਾ ਐਸਐਸਪੀ ਤਰਨਤਾਰਨ ਦੇ ਡੀਸੀ ਸਾਹਿਬ, ਇਹਨਾਂ ਦਾ ਤੁਰੰਤ ਕਾਰਵਾਈ। ਸਾਡੇ ਪਿੰਡ ਦਾ ਬਿਜਲੀ ਬੋਰਡ ਦਾ ਹੈਗਾ ਜੋ ਗੁਰਨਾਮ ਸਿੰਘ ਮੁਲਾਜ਼ਮ ਹੈ ਬਿਜਲੀ ਬੋਰਡ ਦਾ, ਇਹ ਹਰ ਕੇ ਇਲੈਕਸ਼ਨ ਤੇ ਇੰਟਰਫੇਅਰ ਕਰਦਾ। ਹੁਣ ਵੀ ਕਾਂਗਰਸੀਆਂ ਨਾਲ ਕੇ ਫਾਈਲਾਂ ਜਮ੍ਹਾਂ ਕਰਾਉਣ ਡਿਆ, ਇਹਨੂੰ ਤੁਰੰਤ ਸਸਪੈਂਡ ਕੀਤਾ ਜਾਵੇ।
ਅਸੀਂ ਐਸਡੀਐਮ ਦੀ ਮੌਜੂਦਗੀ ਦੇ ਵਿੱਚ ਜੀ ਉਹਨਾਂ ਬੰਦਿਆਂ ਨੇ ਮੇਰੀ ਪੱਗ ਲਾਹੀ ਆ। ਪੱਗ ਗੁਰਨਾਮ ਸਿੰਘ ਗਾਮਾ ਜੀ, ਜਿਹੜਾ ਬਿਜਲੀ ਬੋਰਡ ਦੇ ਵਿੱਚ ਮੌਜੂਦਾ ਅਫਸਰ ਆ, ਉਹ ਹਰ ਕਿਸੇ ਇਲੈਕਸ਼ਨ ਇੰਟਰਫੇਅਰ ਕਰਦਾ। ਵੇਖੋ, ਸਰਕਾਰੀ ਅਫਸਰ ਦਾ ਤੇ ਕਿਸੇ ਦਾ ਇੰਟਰਫੇਅਰ ਕਰਨਾ ਨਹੀਂ ਬਣਦਾ। ਉਸ ਬੰਦੇ ਨੇ ਮੇਰੀ ਪੱਗ ਲਾਹੀ ਹੈ ਜੀ ਕਿ ਮੇਰੀ ਲੱਥੀ ਹੋਈ ਪੱਗ ਦਾ ਮੁੱਲ ਪਾਇਆ ਜਾਵੇ। ਕਿ ਸਾਡੇ ਪਿੰਡ ਨੂੰ ਜੀ, ਪਿੱਛੇ ਜੇ ਤੁਸੀਂ ਹਾਈਵੇ ਨਿਕਲਿਆ ਦੇਖਿਆ ਹੋਣਾ ਪੰਡੋਰੀ ਗੋਲੇ ਨੂੰ, ਸਾਡੇ ਪਿੰਡ ਨੂੰ ਜੀ 2 ਕਰੋੜ ਰੁਪਇਆ ਮਿਲਿਆ ਜੀ। ਇਹਨਾਂ ਬੰਦਿਆਂ ਨੇ ਉਹ 2 ਕਰੋੜ ਰੁਪਇਆ ਰੱਦੂ ਬਦੂ ਕੀਤਾ ਸੀ। ਸਾਨੂੰ ਕੋਈ ਸ਼ੌਂਕ ਨਹੀਂ ਸੀ ਮੈਂਬਰੀਆਂ ਲੜਨ ਦਾ, ਸਰਪੰਚੀਆਂ ਲੜਨ ਦਾ। ਅਸੀਂ ਉਸ 2 ਕਰੋੜ ਦਾ ਕਰਕੇ ਚੱਲੇ ਕਿ ਸਾਡੇ ਪਿੰਡ ਜਿਹੜਾ ਇੰਨਾ ਪੈਸਾ ਉਹ ਲੱਗਾ ਕਿੱਥੇ ਆ, ਤੁਸੀਂ ਨਵੇਂ ਬੰਦਿਆਂ ਨੂੰ ਮੌਕਾ ਦਿਓ। ਇਹਨਾਂ ਬੰਦਿਆਂ ਨੇ ਉਹ ਜੈਲਸ ਕਰਦੇ ਹੋਏ ਮੇਰੀ ਪੱਗ ਲਾਹੀ ਆ ਤੇ ਮੇਰੇ ਵੱਡੇ ਭਾਈ ਦੇ ਗਲ ਪੈ ਜੀ।
ਇਹ ਕਿਹੜੀ ਪਾਰਟੀ ਤੋਂ?
ਇਹ ਕਾਂਗਰਸ ਪਾਰਟੀ ਵੱਲੋਂ ਜੀ। ਇਹ ਕਾਂਗਰਸੀ ਪਾਰਟੀ ਦੇ ਚਾਰ ਪੰਜ ਗੁੰਡੇ ਆ ਜੀ, ਜਿਨ੍ਹਾਂ ਨੇ ਬਹੁਤ ਸਾਡੇ ਪਿੰਡ 'ਚ ਗੰਦ ਪਾਇਆ।
ਆਮ ਆਦਮੀ ਪਾਰਟੀ ਤੋਂ?
ਅਸੀਂ ਆਮ ਆਦਮੀ ਪਾਰਟੀ ਤੋਂ ਆ।
ਨਹੀਂ, ਉਹ ਕਹਿ ਰਹੇ ਆ, ਉਹ ਵੀ ਹੈ।
ਨਹੀਂ, ਉਹ ਆਪਣੇ ਆਪ ਨੂੰ ਕਹਿੰਦੇ ਅਸੀਂ ਆਮ ਆਦਮੀ ਪਾਰਟੀ ਦੇ, ਪਰ ਹੈਗੇ ਕਾਂਗਰਸ ਪਾਰਟੀ ਹੈ ਜੀ।
ਸਾਡੀ ਇੱਕ ਵਾਰ ਸਰਪੰਚੀ ਰੱਦ ਹੋ ਚੁੱਕੀ ਸੀ ਕਿ ਤੇ ਦੂਸਰੀ ਵਾਰ ਅਸੀਂ ਅੱਜ ਨਾਮਜ਼ਦਗੀ ਭਰਨ ਲਈ ਆਏ ਸਾਂ ਤੇ ਬਾਕੀ ਸਾਡੀਆਂ ਵਧੀਆ ਫਾਈਲਾਂ ਜਮ੍ਹਾਂ ਹੋ ਗਈਆਂ ਵਾ, ਮਤਲਬ ਵਿਰੋਧੀ ਧਿਰ ਨੇ ਵੀ ਕਰਵਾ ਲਈਆਂ ਵਾ ਜਮ੍ਹਾਂ। ਅਸੀਂ ਸਾਰੇ ਮਤਲਬ ਜਿੰਨੇ ਵੀ ਮੈਂਬਰ ਸੀਗੇ, ਪੰਚਾਇਤ ਮੈਂਬਰ, ਉਹ ਸਭ ਘਰ ਨੂੰ ਚਲੇ ਗਏ ਕਿ ਮਤਲਬ ਫਾਈਲਾਂ ਅਸੀਂ ਸ਼ਾਂਤੀ ਨਾਲ ਜਮ੍ਹਾਂ ਕਰਵਾ ਚੁੱਕੇ ਹਾਂ, ਹੁਣ ਸਾਨੂੰ ਇਹਦੇ ਰੌਲੇ ਰੱਪੇ ਦੀ ਕੋਈ ਜ਼ਰੂਰਤ ਨਹੀਂ, ਅਸੀਂ ਆਪਣੇ ਆਪਣੇ ਘਰ ਚਲੇ ਗਏ ਹਾਂ। ਸਾਡੇ ਤਿੰਨ ਚਾਰ ਬੰਦੇ ਜਿਹੜੇ ਅਜੇ ਇੱਥੇ ਸੀਗੇ, ਥੋੜਾ ਸਾਡਾ ਕੰਮ ਪੈਂਡਿੰਗ ਸੀਗਾ ਤੇ ਉਹ ਆਪਸ ਵਿੱਚ ਗੱਲ ਕਰ ਰਹੇ ਦੋ ਜਾਣੇ, ਤੇ ਜਿਹੜੇ ਵਿਰੋਧੀ ਧਿਰ ਵਾਲੇ ਉਹ ਆ ਕੇ ਕਹਿੰਦੇ ਆ ਕਿ ਤੁਸੀਂ ਸਾਡੇ ਬਾਰੇ ਗੱਲ ਕਰ ਰਹੇ ਹੋ, ਤੇ ਉਹ ਕਹਿੰਦੇ ਵੀ ਅਸੀਂ ਤੁਹਾਡੇ ਬਾਰੇ ਤਾਂ ਕੋਈ ਗੱਲ ਕੀਤੀ ਨਹੀਂ ਆ। ਤੇ ਉਹਨਾਂ ਨੇ ਸਾਰਾ ਸਾਡੇ ਮੈਂਬਰ ਪੰਚਾਇਤ ਦੀ ਸਰ ਪੱਗ ਲਾਤੀ ਆ, ਪੱਗ ਲਾਈ ਹੈ ਤੇ ਉਹਨਾਂ ਨੂੰ ਥੱਪੜ ਵੀ ਮਾਰਿਆ ਵਾ। ਤੇ ਸਰ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹ ਗੁੰਡਾ ਰਾਜ ਚੱਲਣ ਡਿਆ ਵਾ ਇੱਥੇ, ਪੁਲਿਸ ਦੇ ਹੁੰਦਿਆਂ, ਐਸਡੀਐਮ ਸਾਹਿਬ ਦੇ ਮੌਜੂਦਾ ਹੁੰਦਿਆਂ ਸਰ ਉਹਨਾਂ ਇਹ ਸਾਰਾ ਕੰਮ ਕੀਤਾ ਜੇ, ਤੇ ਸਾਨੂੰ ਇਨਸਾਫ ਚਾਹੀਦਾ ਵੀ ਇਹ ਗੁੰਡਿਆਂ ਬੰਦਿਆਂ ਨੂੰ ਇੱਕ ਵਾਰ ਸਬਕ ਸਿਖਾਇਆ ਜਾਵੇ। ਅਸੀਂ ਆਮ ਪਾਰਟੀ ਵੱਲੋਂ ਆਪਣੀ ਨਾਮਜ਼ਦਗੀ ਦਾਖਲ ਕਰਾਉਣਾ ਆ, ਤੇ ਉਹ ਕਹਿੰਦੇ ਉਹ ਵੀ ਸਾਨੂੰ ਆਮ ਪਾਰਟੀ ਦੇ ਹੀ ਬੰਦੇ ਆ।
ਅੱਛਾ।
ਸਰ ਹੈ ਉਹ ਸਾਰੇ ਕਾਂਗਰਸੀ ਆ।
ਐਸਡੀਐਮ ਦਫ਼ਤਰ ਅੱਜ ਸਰਪੰਚੀ ਦੀ ਨੋਮੀਨੇਸ਼ਨ ਦੇ ਫਾਈਲ ਪੇਪਰ ਭਰਦਾ ਸੀ। ਇਹ ਹੁਣ ਇਹਨਾਂ ਦੇ ਬਲਵਿੰਦਰ ਸਿੰਘ ਹੁਣੀ ਪੰਡੋਰੀ ਗੋਲੇ ਦੇ ਰਹਿਣ ਵਾਲੇ ਆ, ਤੇ ਇਹ ਇਹਨਾਂ ਦੱਸਣ ਮੁਤਾਬਕ ਇਹਨਾਂ ਦੱਸਿਆ ਕਿ ਮੇਰੀ ਇਹਨਾਂ ਦੇ 4-5 ਬੰਦੇ ਇਹਨਾਂ ਦੇ ਪਿੰਡ ਦੇ ਹੀ ਆਪੋਜੀਟ ਪਾਰਟੀ ਦੇ ਆ, ਤੇ ਉਹਨਾਂ ਨੇ ਇਹਨਾਂ ਦੀ ਪੱਗ ਲਾਤੀ ਹੈ ਜੀ। ਤੇ ਅਸੀਂ ਇਹਨਾਂ ਦੇ ਹੁਣ ਜੋ ਸਟੇਟਮੈਂਟ ਲਿਖਾਉਂਦੇ ਰਿਕਾਰਡ ਕਰਕੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਕਿੰਨੇ ਕਿੰਨੇ ਬੰਦੇ ਲੜੇ ਸਰ ਇਹ?
ਇਹ ਦੱਸਣ ਮੁਤਾਬਕ ਇਹ ਦੋ ਤਿੰਨ ਜਣੇ ਸੀ ਤੇ ਉਹਨਾਂ ਦੇ 6-7 ਬੰਦੇ ਕੋਈ ਅਣਪਛਾਤੇ ਨਾਲ ਹੀ ਉਹਨਾਂ ਦੇ।
ਨਹੀਂ, ਇਹ ਪੰਡੋਰੀ ਗੋਲੇ ਦਾ ਸਾਰਾ ਮੈਟਰ ਹੈ?
ਪੰਡੋਰੀ ਗੋਲੇ ਦੀ ਪੰਚਾਇਤ ਦਾ ਮੈਟਰ ਹੈ ਸਰਪੰਚੀ ਦਾ, ਪਰ ਇਹ ਖੂਹਾ ਚਲੋ ਅਸੀਂ ਦਫ਼ਤਰ ਹੋਇਆ ਤੇ ਫਿਰ ਉਹਦੇ ਕਰਕੇ ਅਸੀਂ ਕਾਰਵਾਈ ਕਰਾਂਗੇ।
ਸਰ, ਨਾਮਜ਼ਦਗੀ ਫਾਈਲ ਹੋ ਗਈਆਂ ਵੈਸੇ?
ਨਾਮਜ਼ਦਗੀਆਂ ਫਾਈਲ ਇਹਨਾਂ ਦੀ ਹੋ ਗਈਆਂ ਜੀ, ਇਹਨਾਂ ਦੇ ਪੇਪਰ ਫਾਈਲ ਹੋ ਗਏ।
ਤੇ ਸਰ, ਜਿਹੜੇ ਜਿਨ੍ਹਾਂ ਨੇ ਲੜੇ ਆ ਉਹਨਾਂ ਦੇ ਨਾਮ ਨੂੰ?
ਉਹਨਾਂ ਦੇ ਨਾਂ ਜੇ ਲਿਖਾਉਣਗੇ ਬਿਆਨ, ਜੋ ਲਿਖਾਉਂਦੇ ਫਿਰ ਆਪਾਂ ਉਹ ਤੁਹਾਨੂੰ ਕਾਰਵਾਈ ਕਰਦੇ ਹਾਂ।
ਇਹ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੈ ਬੰਦੇ ਜਿਹੜੇ?
ਇਹਨਾਂ ਦੱਸਣ ਮੁਤਾਬਕ ਕਹਿੰਦੇ ਅਸੀਂ ਆਮ ਆਦਮੀ ਪਾਰਟੀ ਦੇ, ਦੂਜੀ ਇਹਨਾਂ ਦੇ ਆਪੋਜੀਟ ਪਾਰਟੀ ਹੈ ਕੋਈ, ਉਹ ਵੈਰੀਫਾਈ ਕਰਦੇ ਆ ਸਾਰਾ।